ਨਮਸਕਾਰ ਜੀ ਸਾਰਿਆਂ ਨੂੰ, chatoriNikko ਵਿੱਚ ਤੁਹਾਡਾ ਸਵਾਗਤ ਹੈ। ਆਸ਼ਾ ਕਰਦੇ ਹਾਂ ਖੁਸ਼ ਅਤੇ ਤੰਦਰੁਸਤ ਹੋਵੋਗੇ, ਆਪੋ ਆਪਣੇ ਕੰਮਾਂ ਵਿੱਚ ਵਿਅਸਤ ਹੋਵੋਗੇ। ਅੱਜ ਅਸੀਂ ਤੁਹਾਨੂੰ ਬਚੀ ਹੋਈ ਦਾਲ ਦੇ ਪਰੌਂਠੇ ਬਣਾ ਕੇ ਦਿਖਾਵਾਂਗੇ ਵੀ ਆਪਾਂ ਘਰੇ ਕਿਸ ਤਰ੍ਹਾਂ ਤਿਆਰ ਕੀਤੇ ਹੈ। ਸਾਰਿਆਂ ਤੋਂ ਪਹਿਲਾਂ ਆਪਾਂ ਦਾਲ ਲੈ ਲਈ, ਇਹ ਆਪਣੀ ਸਾਬਤੀ ਮੂੰਗੀ ਦਾਲ ਆ, ਦਾਲ ਕੋਈ ਵੀ ਹੋ ਸਕਦੀ ਹੈ। ਤੇ ਇੱਧਰ ਆਪਾਂ ਧਨੀਆ ਲੈ ਲਿਆ। ਹੁਣ ਆਪਾਂ ਇੱਧਰ ਆਟਾ ਛਾਣ ਲਿਆ, ਵਿੱਚ ਆਪਾਂ ਕਸੂਰੀ ਮੇਥੀ ਪਾਵਾਂਗੇ। ਮਸਾਲੇ ਤੁਸੀਂ ਕੋਈ ਵੀ ਪਾ ਸਕਦੇ ਹੋ, ਪਰ ਆਪਣੇ ਦਾਲ ਵਿੱਚ ਅੱਗੇ ਬਹੁਤ ਮਸਾਲੇ ਹੁੰਦੇ ਨੇ ਤੇ ਆਪਣੇ ਹਿਸਾਬ ਨਾਲ ਤੁਸੀਂ ਪਾ ਸਕਦੇ ਹੋ। ਆਪਾਂ ਥੋੜ੍ਹੀ ਜਿਹੀ ਹਲਦੀ ਪਾ ਲਈ, ਮਿਰਚਾਂ ਪਾ ਲਈਆਂ ਤੇ ਆਪਾਂ ਜੀਰਾ ਪਾ ਲਿਆ। ਤੇ ਆਪਾਂ ਧਨੀਆ ਵੀ ਪਾਵਾਂਗੇ। ਤੇ ਆਪਾਂ ਨੂਣ ਵਿੱਚ ਪਹਿਲਾਂ ਪਾ ਹੀ ਲਿਆ ਸੀ, ਆਪਾਂ ਆਟੇ ਦੇ ਮੁਤਾਬਕ ਨੂਣ ਜਿੰਨਾ ਪਾਣਾ ਆ ਪਾ ਸਕਦੇ ਹਾਂ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਆਪਣੀ ਦਾਲ ਵਿੱਚ ਪਾ ਲਵਾਂਗੇ ਆਟੇ 'ਚ। ਤੇ ਆਪਾਂ ਇਹਨੂੰ ਹੌਲੀ ਹੌਲੀ ਕਰਕੇ ਆਟੇ ਵਿੱਚ ਮਿਕਸ ਕਰ ਦੇਵਾਂਗੇ। ਬਚੀ ਹੋਈ ਦਾਲ ਨੂੰ ਫੇਰ ਪਾਵਾਂਗੇ। ਸਾਰੇ ਆਟੇ ਨੂੰ ਆਪਾਂ ਮਿਕਸ ਕਰ ਦੇਵਾਂਗੇ। ਹੁਣ ਦੋ ਹੱਥਾਂ ਨਾਲ ਆਪਾਂ ਚੰਗੀ ਤਰ੍ਹਾਂ ਆਟੇ ਨੂੰ ਮਲ ਲਵਾਂਗੇ, ਮੁੱਠੀ ਲਗਾ ਕੇ ਰੱਖ ਲਵਾਂਗੇ। ਇੱਧਰ ਆਪਣਾ ਆਟਾ ਬਣ ਕੇ ਤਿਆਰ ਹੋ ਗਿਆ। 5 ਮਿੰਟ ਵਾਸਤੇ ਆਪਾਂ ਇਹਨਾਂ ਨੂੰ ਰੱਖਾਂਗੇ। ਹੁਣ ਆਪਾਂ ਇਹਦੀ ਲੋਈ ਬਣਾ ਲਈ ਤੇ ਆਪਾਂ ਇਹਨੂੰ ਵੇਲ ਲਵਾਂਗੇ। ਤੁਸੀਂ ਪਰੌਂਠੇ ਜਿਹੜੀ ਮਰਜ਼ੀ ਸ਼ੇਪ ਵਿੱਚ ਬਣਾ ਸਕਦੇ ਹੋ। ਪਹਿਲਾਂ ਆਪਾਂ ਗੋਲ ਬਣਾਵਾਂਗੇ, ਤਿਕੋਣਾ, ਚਾਰ ਚੁੰਡਾ, ਜਿਹੜਾ ਵੀ ਤੁਹਾਨੂੰ ਪਸੰਦ ਆ ਉਹ ਬਣਾ ਸਕਦੇ ਹੋ। ਦਾਲ ਵਿੱਚ ਆਪਾਂ ਪਹਿਲਾਂ ਮਸਾਲੇ ਪਾਏ ਹੋਏ ਸੀ, ਤੁਸੀਂ ਪਾਉਣਾ ਚਾਹੋ ਤਾਂ ਆਟੇ ਵਿੱਚ ਹੋਰ ਪਾ ਸਕਦੇ ਹੋ। ਇੱਧਰ ਆਪਾਂ ਰੋਟੀ ਵੇਲ ਕੇ ਤਵੇ 'ਤੇ ਰੱਖਤੀ। ਹੁਣ ਆਪਾਂ ਇਹਨੂੰ ਸੇਕ ਲਵਾਂਗੇ।
ਬਚੀ ਹੋਈ ਦਾਲ ਨੂੰ ਸਿੱਟਿਆ ਨਾ ਕਰੋ, ਇਹ ਆਪਾਂ ਹੋਰ ਵੀ ਕੁਝ ਬਣਾ ਸਕਦੇ ਹਾਂ ਇਹਦੇ ਨਾਲ। ਹੁਣ ਆਪਾਂ ਘਿਓ ਲਾ ਕੇ ਰੋਟੀ ਨੂੰ ਚੰਗੀ ਤਰ੍ਹਾਂ ਸੇਕ ਲਵਾਂਗੇ। ਤੁਸੀਂ ਜਿਹੜੀ ਵੀ ਸ਼ੇਪ ਵਿੱਚ ਪਰੌਂਠਾ ਬਣਾਉਣਾ ਚਾਹੋ ਬਣਾ ਸਕਦੇ ਹੋ। ਦੇਖੋ ਆਪਣਾ ਪਰੌਂਠਾ ਕਿੰਨਾ ਵਧੀਆ ਬਣ ਕੇ ਤਿਆਰ ਹੋ ਗਿਆ। ਤੁਸੀਂ ਦਹੀਂ ਨਾਲ, ਦਾਲ ਨਾਲ, ਅਚਾਰ ਨਾਲ, ਚਾਹ ਨਾਲ ਪਰੌਂਠਾ ਵੀ ਖਾ ਸਕਦੇ ਹੋ। ਆਪਾਂ ਸਾਰੇ ਇਸ ਤਰ੍ਹਾਂ ਬਣਾਵਾਂਗੇ। ਹੁਣ ਆਪਾਂ ਇੱਕ ਲੋਈ ਹੋਰ ਲੈ ਲਈ। ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਵੇਲ ਲਵਾਂਗੇ। ਵੇਲਣ ਤੋਂ ਬਾਅਦ ਆਪਾਂ ਇਹਦੇ ਵਿੱਚ ਘਿਓ ਲਾ ਦੇਵਾਂਗੇ। ਇਹ ਆਪਾਂ ਚੌਰਸ ਬਣਾਵਾਂਗੇ। ਇਸ ਤਰ੍ਹਾਂ ਘਿਓ ਸਾਰੇ ਪਰੌਂਠੇ ਵਿੱਚ ਚਲਿਆ ਜਾਂਦਾ ਹੈ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਦੇਖੋ ਆਪਾਂ ਇਹ ਹੁਣ ਆਪਾਂ ਇਹ ਤਵੇ ਸਿੱਟ ਦਿਆਂਗੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਸੇਕ ਲਵਾਂਗੇ। ਆਪਾਂ ਇਹਦੇ ਉੱਪਰ ਘਿਓ ਲਗਾ ਦੇਵਾਂਗੇ। ਦੇਖੋ ਕਿੰਨਾ ਵਧੀਆ ਆਪਣਾ ਪਰੌਂਠਾ ਬਣ ਕੇ ਤਿਆਰ ਹੋਇਆ। ਤੁਸੀਂ ਜਿਹੜੀ ਵੀ ਸ਼ੇਪ ਵਿੱਚ ਬਣਾ ਕੇ ਖਾਣਾ ਚਾਹੋ ਬਣਾ ਸਕਦੇ ਹੋ। ਦਹੀਂ, ਅਚਾਰ ਤੇ ਚਾਹ ਨਾਲ ਜਿਵੇਂ ਦਿਲ ਕਰੇ ਜਿਹੜੀ ਚੀਜ਼ ਨਾਲ ਖਾ ਸਕਦੇ ਹੋ। ਦੇਖੋ ਵੀਡੀਓ ਵਧੀਆ ਲੱਗੀ, ਧੰਨਵਾਦ ਜੀ।